ਇਹ ਆਪਾਂ ਸਭ ਜਾਣਦੇ ਕਿ ਇਹ ਚੁਣਾਵੀ ਬਜਟ ਹੈ ਤੇ ਇਲੈਕਸ਼ਨ ਈਅਰ ਹੈ ਤੇ ਦੋ ਦੋ ਮਹੀਨੇ ਤੱਕ ਇਹ ਇਲੈਕਸ਼ਨ ਆਪਣੇ ਪ੍ਰੋਸੈਸ ਕੰਪਲੀਟ ਹੋ ਜਾਣਾ, ਤਾਂ ਇੰਟਰਿਮ ਬਜਟ ਪੇਸ਼ ਹੋਇਆ ਹੈ। ਇਹ ਫਾਈਨਲ ਜਾਂ ਫੁੱਲ ਬਜਟ ਨਹੀਂ ਹੈ। ਤਾਂ ਇਹਦੇ ਵਿੱਚ ਸਰਕਾਰ ਨੇ income tax, service tax, G S T ਜਾਂ ਆਪਣਾ ਕਸਟਮਸ ਦੇ ਰੇਟਾਂ ਦੇ ਵਿੱਚ ਕੋਈ ਵੀ ਚੇਂਜ ਨਹੀਂ ਕੀਤੀ ਹੈ। ਸੇਮ ਰੇਟ ਰਹਿਣਗੇ ਜੋ ਪਿਛਲੇ ਫਾਈਨਾਂਸ ਬਜਟ ਦੋ ਹਜ਼ਾਰ ਤੇਈ ਦੇ ਵਿੱਚ ਆਏ ਸੀ। ਤਾਂ ਇਨਕਮ ਟੈਕਸ ਦੇ ਇਸ ਸਲੈਬ ਰੇਟਸ ਦੇ ਵਿੱਚ ਜਿਹੜੀ ਵਿੱਚ ਲੋਕਾਂ ਨੂੰ ਉਮੀਦ ਸੀ ਕਿ ਕੁਝ ਹੋਰ ਰਾਹਤ ਮਿਲੇਗੀ, ਜੋ ਕਿ ਪਹਿਲਾਂ ਹੀ ਬਹੁਤ ਦੇ ਚੁੱਕੇ ਨੇ, ਤਾਂ ਕੋਈ ਚੇਂਜਸ ਨਹੀਂ, ਅਨਚੇਂਜਡ ਹੈ ਉਹ ਰੇਟ। ਇਸ ਤੋਂ ਇਲਾਵਾ ਉਹਨਾਂ ਨੇ ਕੁਝ ਡਾਇਰੈਕਟ ਟੈਕਸ ਦੀਆਂ ਜਿਹੜੀਆਂ ਡਿਮਾਂਡਾਂ ਖੜ੍ਹੀਆਂ ਛੋਟੀਆਂ, ਤਾਂ ਉਹ ਲੋਕਾਂ ਨੂੰ ਰਾਹਤ ਦੇਣ ਵਾਸਤੇ ਤੇ ਉਹਦੇ ਵਿੱਚ ਇਹਨਾਂ ਨੇ ਪ੍ਰਪੋਜ਼ਲ ਇਹ ਰੱਖੀ ਕਿ ਪੱਚੀ ਹਜ਼ਾਰ ਰੁਪਏ ਤੱਕ ਦੀ ਜੇ ਡਿਮਾਂਡ ਹੈ ਡਾਇਰੈਕਟ ਟੈਕਸ ਦੇ ਅੰਡਰ ਅਸੈਸਮੈਂਟ ਈਅਰ ਨੌ ਹਜ਼ਾਰ ਦੋ ਹਜ਼ਾਰ ਨੌ ਦੋ ਹਜ਼ਾਰ ਦਸ ਤੱਕ, ਤਾਂ ਉਹ ਮਾਫ ਹੋ ਜਾਏਗੀ। ਤਾਂ ਅਸੈਸਮੈਂਟ ਈਅਰ ਦਸ ਗਿਆਰਾਂ ਤੋਂ ਅਸੈਸਮੈਂਟ ਈਅਰ ਚੌਦਾਂ ਪੰਦਰਾਂ ਤੱਕ ਜੇ ਦਸ ਹਜ਼ਾਰ ਦੀ ਡਿਮਾਂਡ ਖੜ੍ਹੀ ਤਾਂ ਉਹ ਉਹ ਵੇਵਰ ਦੀ ਉਹਨਾਂ ਨੇ ਪ੍ਰਪੋਜ਼ਲ ਦਿੱਤੀ ਹੈ ਕਿ ਉਹ ਮਾਫ ਕਰ ਦਿੱਤਾ ਜਾਏਗਾ। ਤੇ ਉਹਨਾਂ ਦੀ ਉਮੀਦ ਹੈ ਕਿ ਇਹ ਤਕਰੀਬਨ ਇੱਕ ਕਰੋੜ ਬੰਦਿਆਂ ਨੂੰ ਬੈਨੀਫਿਟ ਆਪਣੇ ਮਿਲੇਗਾ, ਅਸੈਸੀਆਂ ਨੂੰ ਰਾਹਤ ਮਿਲੇਗੀ। ਇਸ ਤੋਂ ਇਲਾਵਾ ਇੱਕ ਪ੍ਰਪੋਜ਼ਲ ਇਹ ਵੀ ਆਈ ਹੈ ਕਿ ਲੋਕਾਂ ਨੂੰ interest free loan small scale business ਵਾਸਤੇ ਉਹ ਦੇਣ ਦੀ ਪ੍ਰਪੋਜ਼ਲ ਕਰ ਰਹੇ ਨੇ ਕਿ ਜੋ ਪੰਜਾਹ ਸਾਲ ਦੀ ਉਹਨਾਂ ਦੀ ਮਿਆਦ ਹੋਏਗੀ ਮੋੜਨ ਦੀ, ਤਾਂ ਉਹ ਇੱਕ ਲੱਖ ਕਰੋੜ ਉਹਨਾਂ ਨੇ ਇਸ ਵਾਸਤੇ ਕੁਛ ਸੈਪਰੇਟ ਰੱਖਿਆ ਹੈਗਾ। ਪਰ ਇਹ ਜੇ ਮੈਂ ਗੱਲ ਕਰਾਂ ਟੈਕਸ ਟੈਕਸ ਐਡਵੋਕੇਟ ਹੋਣ ਦੇ ਨਾਤੇ, ਤਾਂ ਇਹ ਇਨਕਮ ਟੈਕਸ ਤੇ ਜੀ ਐਸ ਟੀ ਨਾਲ ਡਾਇਰੈਕਟ ਰਿਲੇਟਡ ਮਤਲਬ ਇਹ ਪ੍ਰਾਵਧਾਨ ਨਹੀਂ ਹੈਗਾ। ਉਹਨਾਂ ਨੇ ਇੱਕ ਬੈਨੀਫਿਟ ਦੇਣ ਦੀ ਕੋਸ਼ਿਸ਼ ਕੀਤੀ ਹੈ ਇੱਕ ਅਲੱਗ ਕਾਨੂੰਨ ਦੇ ਤਹਿਤ ਕਿ ਸਮਾਲ ਸਕੇਲ ਆਪਣਾ ਬਿਜ਼ਨਸ ਵਾਸਤੇ, ਤੇ ਉਹ ਇੱਕ ਉਹਦੇ ਵਿੱਚ ਉਹਨਾਂ ਨੂੰ ਘੱਟ ਰੇਟ ਦੇ ਉੱਤੇ ਜਾਂ ਇੰਟਰਸਟ ਫਰੀ ਰੇਟ ਦੇ ਉੱਤੇ ਲੋਨ ਦੇਣ ਦੀ ਇੱਕ ਉਹਨਾਂ ਨੇ ਪ੍ਰੋਵੀਜ਼ਨ ਰੱਖੀ ਹੈ। ਤਾਂ ਇਹ ਬਜਟ ਬੇਸਿਕਲੀ ਇੰਟਰਿਮ ਬਜਟ ਹੈ ਤੇ ਇਹਦੇ ਵਿੱਚ ਉਹਨਾਂ ਨੇ ਕੋਈ ਬਹੁਤ ਡਿਟੇਲਡ ਜਿਹੜੀ ਚੀਜ਼ਾਂ ਆਉਣਗੀਆਂ ਉਹ ਫਾਈਨਲ ਬਜਟ ਵਿੱਚ ਆਉਣਗੀਆਂ, ਜਦੋਂ ਵੀ ਜਿਹੜੀ ਵੀ ਚੁਣਿੰਦਾ ਸਰਕਾਰ ਚੁਣ ਕੇ ਆਏਗੀ।
ਤੁਹਾਡਾ ਕਹਿਣ ਦਾ ਮਕਸਦ ਜਿਵੇਂ ਸਰਕਾਰ ਟੈਕਸ ਤੋਂ ਹੀ ਚੱਲਦੀ ਹੈ, ਪਰ ਟੈਕਸ ਦੇ ਵਿੱਚ ਇਹਨਾਂ ਨੇ ਕੁਝ ਵੀ ਹੇਰ ਬਦਲ ਨਹੀਂ ਕੀਤਾ।
ਇਹ ਇੰਟਰਿਮ ਬਜਟ ਹੈ ਜੀ, ਇਸ ਦੇ ਵਿੱਚ ਜ਼ਿਆਦਾ ਬੈਨੀਫਿਟਸ ਜਾਂ ਨਹੀਂ ਦੇ ਸਕਦੇ, ਜੋ ਵੀ ਉਹਨਾਂ ਦਾ ਇੱਕ ਕੰਡਕਟ ਹੈ ਜਾਂ ਕੋਡ ਹੈ। ਤਾਂ ਇਹਦੇ ਵਿੱਚ ਉਹਨਾਂ ਨੇ ਪਿਛਲੇ ਸਾਲ ਹੀ ਇੰਨਾ ਅੱਛਾ ਬੈਨੀਫਿਟ ਦੇ ਦਿੱਤਾ ਸੀ, ਨਿਊ ਰਜੀਮ ਅੰਦਰ ਉਹਨਾਂ ਨੇ ਸੱਤ ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਲੱਗਣਾ। ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਧ ਕੋਈ ਆਪਾਂ ਨੂੰ ਸੋਚਣਾ ਚਾਹੀਦਾ। ਟੈਕਸ ਬੇਸ ਬਹੁਤ ਵੱਧ ਗਿਆ ਹੈਗਾ, ਟੈਕਸ ਰਿਟਰਨਾਂ ਇਨਕਮ ਟੈਕਸ ਦੀ ਬਹੁਤ ਵੱਧ ਚੁੱਕੀਆਂ ਹੈਗੀਆਂ। ਤਾਂ ਮੇਰੇ ਮੁਤਾਬਕ ਇਹ ਮੀਨਸ ਉਹਨਾਂ ਦਾ ਜਾਇਜ਼ ਸੀਗਾ ਕਿ ਕੋਈ ਟੈਕਸ ਰੇਟ ਦੇ ਵਿੱਚ ਸਲੈਬ ਉਹਨਾਂ ਨੇ ਚੇਂਜ ਨਹੀਂ ਕੀਤਾ ਹੈ।
ਐਡਵੋਕੇਟ ਸਾਹਿਬ, ਜੇ ਇੱਥੇ ਗੱਲ ਕੀਤੀ ਜਾਵੇ ਇੱਕ ਮਿਡਲ ਕਲਾਸ ਦੀ, ਛੋਟੇ ਦੁਕਾਨਦਾਰਾਂ ਦੀ ਜਾਂ ਕਿਸਾਨਾਂ ਦੀ, ਤੇ ਉਹਨਾਂ ਵਾਸਤੇ ਕੁਛ ਰੱਖਿਆ ਇਹਨਾਂ ਨੇ ਜੀ ਇਸ ਬਜਟ ਦੇ ਵਿੱਚ?
ਉਹ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਕੋਈ ਜ਼ਿਆਦਾ ਅਨਾਉਂਸਮੈਂਟਸ ਹਾਲੇ ਨਹੀਂ ਕੀਤੀਆਂ। ਹਾਲੇ ਵੈਸੇ ਆਪਾਂ ਬਜਟ ਨੂੰ ਹੋਰ ਕੱਲ੍ਹ ਤੱਕ ਚੀਜ਼ਾਂ ਕਲੀਅਰ ਵੀ ਹੋ ਜਾਣਗੀਆਂ। It like ਕਿ ਇੰਸਟੈਂਟ ਤੁਹਾਡਾ ਜੋ ਇੱਕਦਮ ਇੰਟਰਵਿਊ ਲਈ ਤੁਸੀਂ ਆਏ ਹੋ, ਤਾਂ ਜੋ ਨਿਕਲ ਕੇ ਆਇਆ ਕਿ ਉਹ ਮੈਂ ਤੁਹਾਨੂੰ ਦੱਸਿਆ ਕਿ ਇੱਕ ਲੱਖ ਕਰੋੜ ਦੀ ਉਹਨਾਂ ਨੇ ਰੱਖਿਆ ਕਿ ਫੰਡ ਸੈਪਰੇਟ ਰੱਖਿਆ ਕਿ ਕੋਈ ਸਟਾਰਟਅਪ ਜਾਂ ਸਕੇਲ ਅਪ ਬਿਜ਼ਨਸ ਦੇ ਵਿੱਚ ਜੇ ਇੰਟਰਸਟ ਫਰੀ ਲੋਨ ਹੋਏਗਾ ਇੱਕ ਲਿਮਟ ਤੱਕ, ਉਹ ਮਤਲਬ ਲੋਕਾਂ ਨੂੰ ਦੇਣ ਦੀ ਇੱਕ ਆਈ ਹੈ ਪ੍ਰੋਵੀਜ਼ਨ। ਲੇਕਿਨ ਉਹ ਡਿਟੇਲਡ, ਉਹਦੀ ਡਿਟੇਲ ਜਿਹੜੀ ਆਉਣੀ ਹਲੇ ਬਾਕੀ ਹੈ। ਉਹ ਜਦੋਂ ਆਏਗੀ ਡਿਟੇਲ ਦਾ ਆਪਾਂ ਨੂੰ ਸਾਰਿਆਂ ਨੂੰ ਦੋ ਇੱਕ ਦੋ ਦਿਨਾਂ 'ਚ ਕਲੀਅਰ ਹੋ ਜਾਏਗਾ ਵੀ ਕੀ ਡਿਟੇਲਡ ਹੈ। ਲੇਕਿਨ ਜੇ ਇਨਕਮ ਟੈਕਸ ਜੀ ਐਸ ਟੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਟੈਕਸ ਰੇਟ ਦੇ ਵਿੱਚ ਕੋਈ ਚੇਂਜ ਨਹੀਂ। ਇਸ ਤੋਂ ਇਲਾਵਾ ਉਹਨਾਂ ਨੇ ਕੋਈ ਮੀਨਸ ਅਨਾਉਂਸਮੈਂਟ ਇਹਦੇ 'ਚ ਨਹੀਂ ਆਈ ਹੈ।
ਕਿਸਾਨਾਂ ਦੀ ਮੰਗ ਸੀਗੀ ਐਮਐਸਪੀ ਨੂੰ ਲੈ ਕੇ, ਕਿਉਂਕਿ ਤੁਸੀਂ ਸਾਰਾ ਥੋਰੋਲੀ ਬਜਟ ਬਜਟ ਦਾ ਸੁਣਿਆ ਵੀ, ਚੈੱਕ ਵੀ ਕੀਤਾ ਹੈਗਾ ਔਰ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਹਦੇ ਨਾਲ ਅ, ਜੁੜੇ ਹੋਏ ਹੋ। ਐਮਐਸਪੀ ਨੂੰ ਲੈ ਕੇ ਕੁਛ ਕੀ
ਨਹੀਂ, ਜੋ ਆਪਣੇ ਆਨਰੇਬਲ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਨੇ ਬੋਲਿਆ ਤਾਂ ਇਸ ਦਾ ਹਾਲੇ ਕੋਈ ਜ਼ਿਕਰ ਨਹੀਂ ਉਹਨਾਂ ਦੀ ਸਪੀਚ ਦੇ ਵਿੱਚ ਆਇਆ। ਤਾਂ ਫਿਰ ਵੀ ਅਸੀਂ ਜਦੋਂ ਇਹ ਸਾਰਾ ਪੜ੍ਹਾਂਗੇ, ਇਹ ਜਿਹੜਾ ਬਜਟ ਆਏਗਾ ਪੂਰਾ ਡਿਟੇਲਡ, ਤਾਂ ਉਹਦੇ ਵਿੱਚ ਦੇਖਦੇ ਹਾਂ ਵੀ ਕੋਈ ਇਹੋ ਜਿਹਾ ਲਿਖਿਆ, ਲੇਕਿਨ ਜੋ ਸਾਨੂੰ ਸਮਝ ਆ ਰਿਹਾ ਤਾਂ ਉਹਦੇ ਵਿੱਚ ਇਹੋ ਜਿਹੀ ਕੋਈ ਹਾਲੇ ਗੱਲ ਨਹੀਂ ਹੈ ਕੋਈ।
ਲੱਗ ਨਹੀਂ ਰਿਹਾ ਜੀ ਜਿਹੜਾ ਬਜਟ ਆ ਵੀ ਪਿਛਲੇ ਸਾਲ ਵਾਲਾ ਬਜਟ ਜਿਹੜਾ ਰਿਪੀਟ ਕੀਤਾ ਹੈ।
ਫਿਰ ਇੰਟਰਿਮ ਬਜਟ ਹੈ ਜੀ, ਆਪਾਂ ਸਾਰੇ ਜਾਣਦੇ ਹਾਂ ਇਲੈਕਸ਼ਨ ਈਅਰ ਹੈ, ਉਹਨਾਂ ਦੇ ਕੋਡ ਦੇ ਮੁਤਾਬਕ ਉਹ ਡਿਟੇਲਡ ਬਜਟ ਤੇ ਇਹ ਫਾਈਨਲ ਬਜਟ ਤੇ ਦੇ ਹੀ ਨਹੀਂ ਸਕਦੇ ਸੀਗੇ, ਤਾਂ ਇੰਟਰਿਮ ਬਜਟ ਦੇ ਵਿੱਚ ਇੰਨੀ ਅਨਾਉਂਸਮੈਂਟਸ ਉਹ ਕਰ ਹੀ ਨਹੀਂ ਸਕਦੇ ਹੈਗੇ, ਤੇ ਇਸ ਲਈ ਇੰਨਾ ਹੀ ਬਜਟ ਆਉਣਾ ਸੀਗਾ। ਹਾਂ, ਜਿਹੜੀ ਲੋਕਾਂ ਦੀ ਤੁਸੀਂ ਠੀਕ ਕਹਿ ਰਹੇ ਹੋ, ਹੋਪ ਹੈ ਹਰ ਸਰਕਾਰ ਤੋਂ ਹੁੰਦੀ ਹੈ, ਉਹ ਆਪਣੀ ਪੂਰੀ ਕਰਨਗੇ। ਜਿਵੇਂ ਵੀ ਇਹ ਸਰਕਾਰ ਹਾਲੇ ਤੱਕ ਖਰੀ ਉਤਰਦੀ ਆਈ ਹੈ, ਤਾਂ ਜਦੋਂ ਵੀ ਜਿਹੜੀ ਵੀ ਸਰਕਾਰ ਆਊਗੀ ਫਾਈਨਲ ਬਜਟ ਪੇਸ਼ ਕਰੂਗੀ, ਉਮੀਦ ਹੈ ਕਿ ਉਦੋਂ ਇਹ ਸਾਰਾ ਅੱਛਾ ਕੁਛ ਨਾ ਕੁਛ ਰਾਹਤ ਹੋਰ ਦੇਣ ਦੀ ਇਹ ਸੋਚਣਗੇ।
ਅਸੀਂ।
ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਬਜਟ ਗਾਂਹ ਜਾ ਕੇ ਵਧਣਾ ਸੀ, ਉਸ ਤੇ ਬ੍ਰੇਕ ਲੱਗ ਚੁੱਕੀ ਹੈ, ਜੇ ਹੁਣ ਬਜਟ ਨਹੀਂ ਕੁਛ ਕੀਤਾ।
ਨਹੀਂ ਨਹੀਂ, ਐਸਾ ਨਹੀਂ ਹੈ ਜੀ। ਬਜਟ ਦੀਆਂ ਜਿਹੜੀ ਕੁਛ ਵੀ ਜੇ ਅਮੈਂਡਮੈਂਟ ਹੋਰ ਲਿਆਉਣੀਆਂ ਚਾਹੁੰਦੇ ਹੋਣਗੇ ਤਾਂ ਜਿਹੜਾ ਫਾਈਨਲ ਬਜਟ ਆਏਗਾ ਉਹਦੇ ਵਿੱਚ ਕੁਛ ਹੋਰ ਰਾਹਤ ਦੇ ਸਕਦੇ ਨੇ, ਐਸੀ ਕੋਈ ਗੱਲ ਨਹੀਂ ਹੈ। ਇਹ interim budget basically tax rates next year ਵਾਸਤੇ ਦੇਣੇ ਬੜੇ ਜ਼ਰੂਰੀ ਹੁੰਦੇ ਨੇ, ਕਿਉਂਕਿ ਫਾਈਨੈਂਸ਼ੀਅਲ ਈਅਰ ਆਪਣਾ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਜਾਣਾ ਅਤੇ ਉਦੋਂ ਤੱਕ ਆਪਣਾ ਇਲੈਕਸ਼ਨ ਪ੍ਰੋਸੈਸ ਕੰਪਲੀਟ ਨਹੀਂ ਹੋਣਾ, ਅਤੇ ਜਦੋਂ ਇਲੈਕਸ਼ਨ ਪ੍ਰੋਸੈਸ ਕੰਪਲੀਟ ਨਹੀਂ ਹੋਣਾ ਤਾਂ ਬੇਸਿਕ ਇਹਨਾਂ ਨੂੰ ਰੇਟ ਦੇਣੀ ਜ਼ਰੂਰੀ ਹੈ, ਕਿਉਂਕਿ ਇਨਕਮ ਟੈਕਸ ਦੇ ਸਾਰੀ ਸੈਟਿੰਗ ਜਿਹੜੀ ਵੀ ਡਿਪਾਰਟਮੈਂਟ ਨੇ ਟੀ ਡੀ ਐਸ ਕੱਟਣਾ ਹੁੰਦਾ ਹੈ, ਉਹ ਉਹਨਾਂ ਦਾ ਮੇਨ ਫੰਕਸ਼ਨ ਇਹ ਹੁੰਦਾ, ਅਤੇ ਬਜਟ ਦੇ ਵਿੱਚ ਅਨਾਉਂਸ ਕਰਤਾ ਕਿ ਰੇਟ ਸਲੈਬ ਕੋਈ ਚੇਂਜ ਨਹੀਂ ਹੈ।
ਓਕੇ।